Karan Aujla ਤੇ ਹਨੀ ਸਿੰਘ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਇਆ। ਕਿਉਂ? ਕਿਉਂਕਿ ਮੀਡੀਆ ਦੇ ਵਿੱਚ ਖਬਰਾਂ ਆਈਆਂ ਬਹੁਤ ਵੱਡੀਆਂ, ਕਿਉਂਕਿ ਦੋਵੇਂ ਜਾਣੇ ਵੱਡਾ ਨਾਂ, ਦੋਵਾਂ ਦਾ ਨਾਂ ਬਹੁਤ ਵੱਡਾ, ਜਿੰਨਾ ਵੱਡਾ ਨਾਂ ਉਨੀ ਵੱਡੀ ਖਬਰ, ਇਹ ਗੱਲ ਆਪਾਂ ਸਾਰੇ ਜਾਣਦੇ ਹਾਂ। ਪੰਜਾਬ ਮਹਿਲਾ ਕਮਿਸ਼ਨ ਯਾਨੀ ਕਿ ਪੰਜਾਬ ਵਿਮਨ ਕਮਿਸ਼ਨ ਦੀ ਚੇਅਰਪਰਸਨ ਆ ਰਾਜ ਲਾਲੀ ਗਿੱਲ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਹਨਾਂ ਦੋਹਾਂ ਦੇ ਗੀਤ ਜਿਹੜੇ ਤਾਜ਼ਾ ਆਏ ਨੇ, ਇੱਕ ਦਾ ਗਿਆਰਾਂ ਮਹੀਨੇ ਪਹਿਲਾਂ ਆਇਆ, ਇੱਕ ਦਾ ਛੇ ਦਿਨ ਪਹਿਲਾਂ ਆਇਆ, ਦੋਵਾਂ ਦੇ ਗੀਤ ਔਰਤ ਦਾ ਅਪਮਾਨ ਕਰਦੇ ਆ। ਗੁਰੂਆਂ ਪੀਰਾਂ ਫਕੀਰਾਂ ਦੀ ਇਸ ਧਰਤੀ ਦੇ ਉੱਤੇ ਔਰਤ ਦੇ ਅਪਮਾਨ ਵਾਲੇ ਗੀਤ ਨਹੀਂ ਗਾਉਣੇ ਚਾਹੀਦੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਸੂਓ ਮੋਟੋ ਤਹਿਤ ਅਸੀਂ ਇਹਨਾਂ ਨੂੰ ਨੋਟਿਸ ਆ ਜਿਹੜਾ ਉਹ ਭੇਜਿਆ। ਸੂਓ ਮੋਟੋ ਕੀ ਹੁੰਦਾ ਪਹਿਲਾਂ ਤਾਂ ਇਹ ਦੱਸ ਦਈਏ ਕਿ ਭਾਵੇਂ ਕਿ ਕਿਸੇ ਦੇ ਵੱਲੋਂ ਸ਼ਿਕਾਇਤ ਨਹੀਂ ਕੀਤੀ ਗਈ ਕਿਸੇ ਦੇ ਖਿਲਾਫ, ਪਰ ਸਰਕਾਰੀ ਅਦਾਰੇ ਦੇ ਵੱਲੋਂ, ਕਿਸੇ ਸੰਸਥਾ ਦੇ ਵੱਲੋਂ ਆਪਣੇ ਆਧਾਰ ਦੇ ਉੱਤੇ, ਆਪਣੀ ਇੱਛਾ ਦੇ ਮੁਤਾਬਕ ਸਮਾਜ ਦੇ ਵਿੱਚ ਹੁੰਦੇ ਵਾਪਰਦੇ ਮਾੜੇ ਦੇ ਉੱਤੇ ਆਪ ਨੋਟਿਸ ਲਿਆ ਜਾਂਦਾ ਨਿੱਜੀ ਤੌਰ ਦੇ ਉੱਤੇ, ਉਹਨੂੰ ਕਹਿੰਦੇ ਜੀ ਸੂਓ ਮੋਟੋ ਨੋਟਿਸ। ਉਹਦੇ ਤਹਿਤ Karan Aujla ਨੂੰ ਤੇ ਹਨੀ ਸਿੰਘ ਨੂੰ ਗਿਆਰਾਂ ਤਰੀਕ ਨੂੰ ਚੰਡੀਗੜ੍ਹ ਵਾਲੇ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਇਹ ਵੀ ਪਤਾ ਸਾਨੂੰ ਕਿ ਹਨੀ ਸਿੰਘ ਤੇ Karan Aujla ਦੋਵੇਂ ਇਸ ਵੇਲੇ ਵਿਦੇਸ਼ ਦੇ ਵਿੱਚ ਹੈ, ਪਰ ਰਾਜ ਲਾਲੀ ਗਿੱਲ ਦੇ ਵੱਲੋਂ, ਚੇਅਰਪਰਸਨ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਦੇ ਡੀਜੀਪੀ ਨੂੰ ਵੀ ਇਹ ਗੱਲ ਕਹੀ ਗਈ ਹੈ ਕਿ ਇਹਨਾਂ ਦੋਵਾਂ ਕਲਾਕਾਰਾਂ ਨਾਲ ਸੰਪਰਕ ਸਥਾਪਿਤ ਕੀਤਾ ਜਾਵੇ ਤੇ ਇਹਨਾਂ ਦੋਵਾਂ ਕਲਾਕਾਰਾਂ ਦੇ ਬਾਰੇ ਸਾਨੂੰ ਰਿਪੋਰਟ ਦਿੱਤੀ ਜਾਵੇ। ਰੌਲਾ ਕੀ ਆ? MF ਗ਼ੱਭਰੂ ਨਾਂ ਦਾ ਗੀਤ ਆਇਆ ਛੇ ਦਿਨ ਪਹਿਲਾਂ, ਜਿਹੜਾ ਕਿ ਲਗਭਗ ਪੈਂਤੀ ਮਿਲੀਅਨ ਹੋ ਚੁੱਕਾ ਜਦੋਂ ਤੱਕ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਜਦੋਂ ਤੱਕ ਤੁਸੀਂ ਦੇਖੋਗੇ ਸ਼ਾਇਦ ਇਹ ਇੱਕ ਦੋ ਤਿੰਨ ਮਿਲੀਅਨ ਵੱਧ ਵੀ ਜਾਵੇ। ਛੇ ਦਿਨ ਦੇ ਵਿੱਚ ਪੈਂਤੀ ਮਿਲੀਅਨ ਗੀਤ ਹੋਇਆ ਜੀ Karan Aujla ਦਾ, ਤੇ ਜਿਹੜਾ ਗੀਤ ਗਿਆਰਾਂ ਮਹੀਨੇ ਪਹਿਲਾਂ ਹਨੀ ਸਿੰਘ ਦਾ ਆਇਆ ਮਿਲੇਨੀਅਰ, ਉਹ ਤਿੰਨ ਸੌ ਤੇ ਸੱਤਰ ਮਿਲੀਅਨ ਦੇ ਕਰੀਬ ਕਰੀਬ ਆ, ਉਹ ਟੀ ਸੀਰੀਜ਼ ਕੰਪਨੀ ਦੇ ਵਿੱਚ ਆਇਆ ਸੀ। ਇਹ ਜਿਹੜਾ MF ਗ਼ੱਭਰੂ ਆ, ਇਹ ਕਰਨ ਔਜਲੇ ਦੀ ਕੰਪਨੀ ਦੇ ਵਿੱਚ ਆਇਆ। ਤਿੰਨ ਸੌ ਸੱਤਰ ਮਿਲੀਅਨ ਬਹੁਤ ਵੱਡੀ ਗਿਣਤੀ ਆ, ਤੇ ਛੇ ਦਿਨ ਦੇ ਵਿੱਚ, ਸੱਤ ਦਿਨ ਦੇ ਵਿੱਚ ਪੈਂਤੀ ਛੱਤੀ ਮਿਲੀਅਨ ਗੀਤ ਹੋ ਜਾਣਾ, ਇਹ ਵੀ ਕੋਈ ਛੋਟੀ ਪ੍ਰਾਪਤੀ ਨਹੀਂ ਆ। ਪਰ ਹੁਣ ਗੀਤ ਜਿਹੜਾ ਇਤਰਾਜ਼ ਕੀ ਆ? MF ਗ਼ੱਭਰੂ ਆ ਜਿਹੜਾ, ਉਹ ਮਾਂ ਦੀ ਗਾਲ ਨੁਮਾ ਗੀਤ ਸਮਝਿਆ ਜਾ ਰਿਹਾ ਵੀ ਮਾਂ ਨੂੰ ਗਾਲ ਕੱਢੀ ਗਈ ਆ, ਵੀ ਭਾਈ ਪੰਜਾਬ ਦਾ ਗੱਭਰੂ ਇਉਂ ਆ ਤੇ ਇਉਂ ਆ ਤੇ ਇਉਂ ਆ। ਗੀਤ ਦੀ ਵੀਡੀਓ ਬਹੁਤ ਸੋਹਣੀ ਆ, ਪਰ MF ਗ਼ੱਭਰੂ ਦੇ ਉੱਤੇ ਇਸ ਸ਼ਬਦ ਦੇ ਉੱਤੇ ਇਤਰਾਜ਼ ਹੋਇਆ, ਹੋਣਾ ਕੁਦਰਤੀ ਵੀ ਸੀ। ਕਈ ਲੋਕ ਇਹ ਗੱਲ ਕਹਿੰਦੇ ਜੀ ਕਿ ਸਮਾਜ ਦੇ ਵਿੱਚ ਆਧੁਨਿਕੀਕਰਨ ਬਹੁਤ ਹੋ ਗਿਆ, ਇਦਾਂ ਦੀਆਂ ਗੱਲਾਂ ਤਾਂ ਆਪਾਂ ਆਮ ਕਹਿੰਦੇ ਆ। ਕਈ ਲੋਕ ਇਹ ਗੱਲ ਕਹਿੰਦੇ ਵੀ ਯਾਰ ਥੋੜ੍ਹੀ ਜਿਹੀ ਮਰਿਆਦਾ ਵੀ ਹੁੰਦੀ ਆ, ਸਭ ਦੇ ਸੋਚਣ ਸਮਝਣ ਦੇ ਆਪਣੇ ਤਰੀਕੇ ਆ। ਹਨੀ ਸਿੰਘ ਦੇ ਪਹਿਲਾਂ ਵੀ ਵਿਵਾਦ ਚੱਲਦੇ ਰਹੇ ਆ, ਫਿਰ ਉਹਦਾ ਨਿਵਾਣ ਵਾਲਾ ਦੌਰ ਆਇਆ, ਅੱਜ ਕੱਲ੍ਹ ਉਹਦਾ ਸੁੱਖ ਨਾਲ ਫਿਰ ਠੀਕ ਦੌਰ ਆਇਆ, ਉਹਦੇ ਤੇ ਚੜ੍ਹਦੀ ਕਲਾ ਰਵੇ। Karan Aujla ਵੀ ਇੱਕ ਪ੍ਰਤਿਭਾਸ਼ਾਲੀ ਕਲਾਕਾਰ ਹੈ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਉਹ ਗੀਤਾਂ ਦੀ ਮਸ਼ੀਨ ਆ। ਪਰ ਗੱਲ ਸਿਰਫ ਦੋਵਾਂ ਗੀਤਾਂ ਦੇ ਉੱਤੇ ਕੇਂਦਰਿਤ ਕਰਾਂਗੇ ਜਿਹਦੇ ਉੱਤੇ ਮਹਿਲਾ ਕਮਿਸ਼ਨ ਦੇ ਵੱਲੋਂ ਇਤਰਾਜ਼ ਜ਼ਾਹਰ ਕੀਤਾ ਗਿਆ। ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਗਿਆਰਾਂ ਤਰੀਕ ਨੂੰ ਆਉਣਾ ਜਾਂ ਉਹਨਾਂ ਨੇ ਮਹਿਲਾ ਕਮਿਸ਼ਨ ਦੇ ਕੋਲੇ ਫਿਰ ਮਹੀਨਾ ਠਹਿਰ ਕੇ ਆਉਣਾ ਜਾਂ ਨਹੀਂ ਆਉਣਾ, ਇਹ ਸਮਾਂ ਦੱਸੂਗਾ। ਜੇ ਉਹ ਨਾ ਆਏ ਤਾਂ ਇਹਨਾਂ ਦੇ ਉੱਤੇ ਕੀ ਕਾਰਵਾਈ ਹੋਣੀ ਹੈ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਪਰ ਮੈਨੂੰ ਇਸ ਗੱਲ ਦਾ ਪਤਾ ਵੀ ਪੰਜਾਬੀ ਸਮਾਜ ਦਾ ਵੱਡਾ ਹਿੱਸਾ ਲਾਸ਼ਾਂ ਵਰਗਾ, ਮੈਂ ਇਹਨਾਂ ਲਾਸ਼ਾਂ ਦੇ ਬਾਰੇ ਅੱਜ ਕੱਲ੍ਹ ਗੱਲ ਕਰਨੀ ਘਟਾਈ ਆ, ਕਿਉਂਕਿ ਲਾਸ਼ਾਂ ਉੱਠ ਉੱਠ ਕੇ ਮਗਰ ਪੈਂਦੀਆਂ। ਫਿਰ ਇਸ ਕਰਕੇ ਗੱਲ ਘਟਾਈ ਆ ਵੀ ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ। ਜਿਹੜੇ ਗੀਤ ਨੂੰ ਤੁਸੀਂ ਮਾੜਾ ਕਹਿੰਦੇ ਆ ਵੀ ਭਾਈ ਇਹ ਗੀਤ ਤਾਂ ਅਸੱਭਿਆ ਕਾਇਦਾ ਨਹੀਂ ਹੋਣਾ ਚਾਹੀਦਾ, ਉਹਦੇ ਥੱਲੇ ਲੱਖਾਂ ਦੀ ਗਿਣਤੀ ਦੇ ਵਿੱਚ ਕਮੈਂਟ ਹੁੰਦੇ, ਵੀਰ ਜੀ ਨੇ ਸਿਰਾ ਲਾਤਾ, ਰਿਪੀਟ ਤੇ ਗਾਣਾ ਚੱਲ ਰਿਹਾ, ਵਾਈਬ ਬੜੀ ਅੱਛੀ ਆ ਰਹੀ ਹੈ, ਅੱਤ ਕਰਾਈ ਪਈ ਆ, ਸਵੇਰ ਤੋਂ ਲਗਾਤਾਰ ਇਹੀ ਗਾਣਾ ਸੁਣ ਰਹੇ ਆ। ਜਦੋਂ ਸੁਣਨ ਵਾਲੇ ਆ ਤੇ ਫਿਰ ਸੁਣਾਉਣ ਵਾਲੇ ਵੀ ਆ, ਤੇ ਫਿਰ ਆਪਾਂ ਨੂੰ ਖੜ ਕੇ ਇੱਕ ਪਾਸੇ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਭਾਈ ਚੰਡਾਲ ਚੌਂਕੜੀ ਕੀ ਕਰਦੀ, ਇਹਨਾਂ ਨੂੰ ਚੱਲੀ ਜਾਣ ਦਿਓ। ਫਿਰ ਗੱਲ ਤਾਂ ਇਹ ਆ। ਖੈਰ ਗੱਲ ਇਹ ਜੀ ਕਿ MF ਗ਼ੱਭਰੂ ਨੂੰ ਮਾਂ ਦੀ ਗਾਲ ਨੁਮਾ ਸਮਝਿਆ ਜਾ ਰਿਹਾ। ਤੇ ਲੰਘੇ ਕੱਲ ਮੈਨੂੰ ਇੱਕ ਸੱਜਣ ਦਾ, ਮੇਰੇ ਮਿੱਤਰ ਦਾ ਫੋਨ ਆਇਆ, ਕਹਿੰਦਾ ਬਾਈ ਜੀ ਅੰਗਰੇਜ਼ੀ ਦੇ ਵਿੱਚ ਨਾ ਇੱਕੋ ਅਰਥ ਨਹੀਂ ਹੁੰਦਾ, ਕਈ ਵਾਰੀ ਕਈ ਕਈ ਅਰਥ ਹੁੰਦੇ ਆ ਵਿਸ਼ੇ ਦੇ, ਇਸ ਕਰਕੇ ਗਾਣਾ ਗਲਤ ਨਹੀਂ। ਮੈਂ ਕਿਹਾ ਬਿਲਕੁਲ ਠੀਕ ਆ, ਹੋ ਸਕਦਾ ਭਾਈ ਸਾਨੂੰ ਇੰਨੀ ਸਮਝ ਹੀ ਨਾ ਹੋਵੇ, ਕਿਉਂਕਿ ਅਸੀਂ ਤੁਹਾਡੇ ਜਿੰਨਾ ਪੜ੍ਹੇ ਲਿਖੇ ਨਹੀਂ, ਅਸੀਂ ਹੋ ਸਕਦਾ ਉਮਰ ਦੀਆਂ ਹੋਰ ਪੌੜੀਆਂ ਚੜ੍ਹ ਕੇ, ਤੁਸੀਂ ਜਵਾਨ ਉਮਰ ਦੇ ਵਿੱਚ ਆ। ਪਰ ਮੈਂ ਉਹਨੂੰ ਕਿਹਾ ਜੀ ਕਿ ਜੇਕਰ ਇਸ ਗੀਤ ਦੇ ਵਿੱਚ ਕੁਝ ਵੀ ਇਤਰਾਜ਼ਯੋਗ ਨਹੀਂ, ਫਿਰ ਤੂੰ ਆਪਣੀ ਮੰਮੀ ਦੇ ਮੂਹਰੇ ਬੈਠ ਕੇ ਤੇ ਭੈਣ ਦੇ ਮੂਹਰੇ ਬੈਠ ਕੇ ਦਿਨ ਦੇ ਵਿੱਚ ਪੰਦਰਾਂ ਵੀਹ ਵਾਰ ਉਹਨਾਂ ਨੂੰ ਉੱਚੀ ਉੱਚੀ ਸੁਣਾਉਣਾ ਇਹ ਵੀ ਇਹ ਤਾਂ ਬਈ ਪਰਿਵਾਰਕ ਗੀਤ ਆ, ਇਹ ਤਾਂ ਪਰਿਵਾਰਕ ਗੱਲ ਆ, ਇਹ ਕੋਈ ਗੰਦੀ ਗੱਲ ਥੋੜ੍ਹੀ ਆ। ਜੇ ਤੁਹਾਡੀ ਮੰਮੀ ਨੇ ਵੀ ਇਹ ਗੱਲ ਕਹਿਤੀ, ਭੈਣ ਜੀ ਨੇ ਵੀ ਇਹ ਗੱਲ ਕਹਿਤੀ ਵੀ ਵੀਰੇ ਨੇ ਪੁੱਤ ਨੇ ਕਮਾਲ ਕਰਤੀ ਆ, ਫਿਰ ਅਸੀਂ ਕਵਾਂਗੇ ਜੀ ਹਾਂ ਸਾਨੂੰ ਸਮਝ ਦੀ ਘਾਟ ਆ। ਹੁਣ ਜਿਹੜਾ ਮਿਲੇਨੀਅਰ ਗੀਤ ਆ, ਗਾਣਾ ਤਾਂ ਬਹੁਤ ਚੱਲਿਆ, ਪਰ ਇਹਦੇ ਵਿੱਚ ਗਾਲ ਦੀ ਵਰਤੋਂ ਕੀਤੀ ਗਈ ਸੀ, ਤੇ ਪਰ ਭਾਈ ਲੋਕ ਗਾਲ ਨੂੰ ਅੱਜ ਕੱਲ੍ਹ ਇੰਜੋਏ ਕਰਦੇ ਆ। ਜਿਹੜੀ ਗੱਲ ਨੂੰ ਆਪਾਂ ਕਦੇ ਕਹਿੰਦੇ ਹੁੰਦੇ ਸੀ ਕਿ ਮਰਿਆਦਾ ਤੋਂ ਸੱਖਣੀ ਆ, ਇਹ ਸਾਡੇ ਸੱਭਿਅਕ ਸਮਾਜ ਦਾ ਹਿੱਸਾ ਨਹੀਂ, ਉਹ ਗੱਲਾਂ ਅੱਜ ਕੱਲ੍ਹ ਪ੍ਰਵਾਨ ਹੋ ਗਈਆਂ, ਕੁੜੀਆਂ ਵੀ ਕਰਦੀਆਂ, ਮੁੰਡੇ ਵੀ ਕੱਢਦੇ ਗਾਲਾਂ, ਅੱਜ ਕੱਲ੍ਹ ਪਰਿਵਾਰਾਂ 'ਚ ਚੱਲਦਾ। ਮਤਲਬ ਇਹ ਹੈ ਕਿ ਜਦੋਂ ਸਮਾਜ ਦਾ ਬੇੜਾ ਹੀ ਗਰਕ ਹੋ ਗਿਆ ਤੇ ਫਿਰ ਭਾਈ ਉਸੇ ਸਮਾਜ ਦਾ ਹਿੱਸਾ ਗਾਉਣ ਵਾਲੇ ਤੇ ਭਾਈ ਫਿਰ ਉਹੀ ਤੰਗ ਮੈਂ ਗੱਲ ਕਹੀ ਆ, ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ, ਲਾਸ਼ਾਂ ਦੇ ਟੀਕੇ ਕਿਹੜੀ ਗੱਲੋਂ ਲਾਉਣੇ ਆ। ਸਾਡੇ ਪੰਜਾਬੀ ਸਮਾਜ ਨੂੰ ਘੁਣ ਇਸ ਕਦਰ ਲੱਗ ਚੁੱਕਿਆ ਕਿ ਜਵਾਨ ਪੀੜ੍ਹੀ ਦਾ ਵੱਡਾ ਹਿੱਸਾ ਇਹ ਸੋਚਦਾ ਹੀ ਨਹੀਂ ਕਿ ਪੰਜਾਬ ਦੀ ਉਹ ਧਰਤੀ ਆ ਜਿਹੜੀ ਕਿ ਗੁਰੂਆਂ ਪੀਰਾਂ ਫਕੀਰਾਂ ਵਾਲੀ ਆ, ਅਵਤਾਰ ਧਾਰਿਆ, ਜਨਮ ਲਿਆ, ਜਿੱਥੇ ਪੰਜਾਬ ਦੀ ਉਹ ਧਰਤੀ ਹੈ ਜਿੱਥੇ ਕਿ ਗੁਰੂ ਸਾਹਿਬ ਪੈਦਾ ਹੋਏ, ਜਿੱਥੇ ਕਿ ਜੋਤੀ ਜੋਤ ਸਮਾਏ, ਜਿੱਥੇ ਸਿੱਖਿਆਵਾਂ ਦਿੱਤੀਆਂ, ਜਿੱਥੇ ਜੰਗਾਂ ਲੜੀਆਂ। ਪੰਜਾਬ ਦੀ ਉਹ ਧਰਤੀ ਆ ਜਿੱਥੇ ਕਿ ਲੋਕ ਗੀਤਾਂ ਦੀ ਰਚਨਾ ਹੋਈ ਆ। ਇਹ ਉਹ ਧਰਤੀ ਆ ਜਿਹਨੂੰ ਕੁਰਬਾਨੀਆਂ ਵਾਲੀ ਕਹਿੰਦੇ ਆ। ਇੱਥੇ ਸ਼ਹੀਦ ਬਹੁਤ ਹੋਏ ਆ, ਇਹਦੇ ਬਾਰੇ ਤਾਂ ਪਤਾ ਨਹੀਂ, ਗੰਦ ਮੰਦ ਜੋ ਬਕੀ ਜਾਂਦੇ ਆ, ਉਹ ਸੁਣੀ ਜਾਂਦੇ ਆ, ਉਹ ਚੱਲੀ ਜਾਂਦਾ। ਉਹਨਾਂ ਦਾ ਕੰਮ ਪੈਸੇ ਕਮਾਉਣਾ, ਆਪਣਾ ਕੰਮ ਫ੍ਰੀ ਦੇ ਵਿੱਚ YouTube ਤੇ ਦੇਖਣਾ ਤੇ ਕੁਛ ਚੱਲੀ ਜਾਂਦਾ। ਕਿਸੇ ਚੰਗੇ ਗਾਇਕ ਦੀ ਜੇਕਰ ਇੰਟਰਵਿਊ ਕਰ ਲਈਏ ਨਾ ਅੱਜ, ਉਹ ਲੱਖ ਡੇਢ ਲੱਖ ਜੇਕਰ ਪਾਰ ਹੋ ਜਾਏ ਤਾਂ ਫਿਰ ਇਉਂ ਲੱਗਦਾ ਵੀ ਇਹ ਇੰਟਰਵਿਊ ਖਾਸੀ ਚੱਲ ਗਈ ਆ।
ਪਰ ਜੇਕਰ ਤੁਸੀਂ ਕਿਸੇ ਲੁੱਚ ਘੜੁੱਚ ਵਾਲੇ ਗਾਇਕ ਦੀ ਗੱਲ ਕਰੋਗੇ, ਉਹਦੀ ਇੰਟਰਵਿਊ ਕਈ ਮਿਲੀਅਨ ਚੱਲ ਜਾਂਦੀ ਹੈ ਤੇ ਫਿਰ ਸੌਦਾ ਤਾਂ ਸਾਰੇ ਹੀ ਵੇਚਣਾ ਚਾਹੁੰਦੇ। ਗੱਲ ਤਾਂ ਇਹ ਆ, Karan Aujla ਇੱਕ ਚੰਗਾ ਗਾਇਕ ਆ, ਮੇਰੀ ਨਜ਼ਰ ਦੇ ਵਿੱਚ ਉਹ ਗੀਤਾਂ ਦੀ ਮਸ਼ੀਨ ਆ। ਪਰ ਮੈਨੂੰ ਲੱਗਦਾ ਵੀ ਜੇਕਰ ਉਹ ਐਮ ਐਫ ਵਾਲਾ ਗੀਤ, ਚਲੋ ਜੇ ਮੈਨੂੰ ਨਾ ਵੀ ਲੱਗੇ ਤਾਂ ਜਿਹੜਾ ਮਹਿਲਾ ਕਮਿਸ਼ਨ ਨੂੰ ਲੱਗ ਰਿਹਾ, ਜੇਕਰ ਇਹ ਗੱਲ ਨਾ ਕਹੀ ਜਾਂਦੀ ਤਾਂ ਤਾਂ ਵੀ ਬਹੁਤ ਚੰਗਾ ਸੀ। ਤੇ ਜੇਕਰ Karan Aujla ਦਾ ਮਕਸਦ ਉਹ ਕਹਿਣਾ ਨਹੀਂ ਜਿਹੜਾ ਕੁਝ ਲੋਕਾਂ ਦਾ ਇੱਕ ਹਿੱਸਾ ਸਮਝ ਗਿਆ, ਤੇ ਫਿਰ ਉਹਨੂੰ ਹੁਣ ਤੱਕ ਸਪਸ਼ਟੀਕਰਨ ਦੇ ਦੇਣਾ ਚਾਹੀਦਾ ਸੀ ਕਿ ਬਾਈ ਜੀ ਮੇਰੇ ਗੀਤ ਦੇ ਕੁਝ ਕੁ ਲੋਕ ਗਲਤ ਅਰਥ ਕੱਢ ਰਹੇ ਆ, ਇਸ ਗੀਤ ਦਾ ਮਤਲਬ ਇਹ ਨਹੀਂ, ਇਸ ਗੀਤ ਦਾ ਮਤਲਬ ਇਹ ਆ। ਹਨੀ ਸਿੰਘ ਨੇ ਇਸ ਤੋਂ ਪਹਿਲਾਂ ਵੀ ਬੜਾ ਕੁਝ ਇਹੋ ਜਿਹਾ ਕਿਹਾ ਜਿਹਦੇ ਬਾਰੇ ਕਿੰਤੂ ਛਿੜੀ ਆ। ਚਲੋ ਉਹਦੀ ਗੱਲ ਆਪਾਂ ਨਹੀਂ ਕਰਦੇ ਕਿਉਂਕਿ ਉਹ ਬੰਦਾ ਹੈ ਭਾਵੇਂ ਪੰਜਾਬ ਨਾਲ ਜੁੜਿਆ ਹੋਇਆ, ਪਰ ਉਹਨੇ ਇਸ ਤੋਂ ਪਹਿਲਾਂ ਵੀ ਇਹੋ ਜਿਹੀਆਂ ਗੱਲਾਂ ਬਹੁਤ ਵਾਰ ਕੀਤੀਆਂ। ਮੈਨੂੰ ਇਸ ਗੱਲ ਦੇ ਉੱਤੇ ਲੱਗਦਾ, ਮੇਰਾ ਯਕੀਨ ਆ ਵੀ ਵੱਟਿਆ ਕੁਝ ਨਹੀਂ ਜਾਣਾ ਇਸ ਗੱਲ ਦੇ ਵਿੱਚੋਂ, ਸ਼ਾਇਦ ਕੁਝ ਨਿਕਲੇ ਨਾ। ਤੁਹਾਨੂੰ ਚੇਤੇ ਹੋਣਾ ਵੀ ਪਿਛਲੀ ਸਰਕਾਰ ਦੇ ਮੌਕੇ ਜਿਹੜੇ ਕਲਾਕਾਰ ਹਿੰਸਕ ਗੀਤ ਗਾਉਂਦੇ ਆ, ਜਿਹੜੇ ਕਲਾਕਾਰ ਨਸ਼ੇ ਦੀ ਗੱਲ ਕਰਦੇ ਆ, ਜਿਹੜੇ ਔਰਤ ਦੀ ਬੇਪੱਤੀ ਕਰਦੇ ਆ, ਉਹਨਾਂ ਕਲਾਕਾਰਾਂ ਨੂੰ, ਉਹਨਾਂ ਗੀਤਕਾਰਾਂ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਮੀਟਿੰਗਾਂ ਵਾਸਤੇ ਸੱਦਿਆ ਸੀ। ਉਹਦੇ ਵਿੱਚ ਕੁਝ ਚੰਗੇ ਕਲਾਕਾਰ ਗਏ ਸੀ, ਪਰ ਜਿਨ੍ਹਾਂ ਦੇ ਗੀਤਾਂ ਦੇ ਉੱਤੇ ਇਤਰਾਜ਼ ਸੀ ਉਹ ਤਾਂ ਗਏ ਨਹੀਂ। ਉਹ ਕਹਿੰਦੇ ਜੀ ਅਸੀਂ ਤਾਂ ਬਾਹਰ ਬੈਠੇ ਆ, ਸਾਡੇ ਕੋਲ ਸਮਾਂ ਹੈ ਨਹੀਂ, ਅੱਜ ਸਾਡਾ ਸ਼ੋਅ ਆ, ਅੱਜ ਸਾਡੀ ਸ਼ੂਟਿੰਗ ਚੱਲਦੀ ਆ, ਅੱਜ ਸਾਡੀ ਸਿਹਤ ਨਹੀਂ ਠੀਕ। ਤੇ ਜਿਹੜੇ ਚੰਗੇ ਪਹਿਲਾਂ ਹੀ ਗਾਉਂਦੇ ਆ ਤੇ ਉਹ ਵਿਚਾਰੇ ਮੀਟਿੰਗ ਦੇ ਵਿੱਚ ਜਾ ਕੇ ਆ ਜਾਂਦੇ ਸੀ। ਪੰਜਾਬ ਨੂੰ ਲੋੜ ਕਿਹੜੀ ਚੀਜ਼ ਦੀ ਆ, ਕੁਛ ਦੱਸਣ ਦੀ ਲੋੜ ਨਹੀਂ, ਐਵੇਂ ਕੰਧ 'ਚ ਮੱਥਾ ਮਾਰਨ ਵਾਲੀ ਗੱਲ ਆ ਵੀ ਦੱਸੀ ਜਾ ਗਿਆ ਵੀ ਤੁਸੀਂ ਚੰਗੇ ਗਾਣੇ ਸੁਣਿਆ ਕਰੋ, ਚੰਗੇ ਗਾਣੇ ਸੁਣਿਆ ਕਰੋ, ਚੰਗੀ ਫਿਲਮ ਦੇਖਿਆ ਕਰੋ। ਪੰਜਾਬ ਦੀ ਜਵਾਨੀ ਦਾ ਵੱਡਾ ਹਿੱਸਾ ਫੁਕਰੀਆਂ ਨੇ ਮਾਰ ਲਿਆ, ਉਜੱਡਤਾ ਨੇ ਮਾਰ ਲਿਆ, ਬੌਧਿਕ ਪੱਖੋਂ ਕੰਗਾਲ ਹੋ ਚੁੱਕੇ ਆ, ਵਾਹਿਯਾਤ ਗੱਲਾਂ ਦੇ ਨਾਲ ਇਸ਼ਕ ਕਰ ਬੈਠੇ ਆ, ਜਿਹਦੇ ਕਰਕੇ ਅੱਜ ਉਹ ਖਾਲੀ ਪੀਪੇ ਵਾਂਗੂ ਖੜਕਦੇ ਆ। ਪੰਜਾਬ ਦੇ ਵਿੱਚ ਚੰਗਾ ਗਾਉਣ ਵਾਲੇ ਵੀ ਬਹੁਤ ਆ, ਪੰਜਾਬੀ ਦੇ ਵਿੱਚ ਚੰਗਾ ਗਾਉਣ ਵਾਲਿਆਂ ਦੀ ਕਮੀ ਨਹੀਂ। ਹਾਂ, ਹੋ ਸਕਦਾ ਉਹਨਾਂ ਦੇ ਬਿਲੀਅਨ ਦੇ ਹਿਸਾਬ ਦੇ ਨਾਲ ਵਿਊ ਨਹੀਂ ਹੁੰਦੇ ਹੋਣੇ, ਤੇ ਹੋ ਵੀ ਨਹੀਂ ਸਕਦੇ ਕਿਉਂਕਿ ਕੰਮ ਦੇ ਬੰਦੇ ਥੋੜੇ ਕੀ ਹੁੰਦੇ ਆ। ਪਰ ਭਾਈ ਵੇਹਨੇ ਕੀ ਬਣਦਾ। ਫਿਲਹਾਲ Karan Aujla ਦੀਆਂ ਮੁਸ਼ਕਲਾਂ ਦੇ ਵਿੱਚ ਵਕਤੀ ਤੌਰ ਦੇ ਉੱਤੇ ਵਾਧਾ ਹੋਇਆ, ਹਨੀ ਸਿੰਘ ਦੀਆਂ ਮੁਸ਼ਕਲਾਂ ਦੇ ਵਿੱਚ ਵਕਤੀ ਤੌਰ ਤੇ ਵਾਧਾ ਹੋਇਆ। ਇਹਨਾਂ ਨੂੰ ਮਹਿਲਾ ਕਮਿਸ਼ਨ ਦੇ ਵੱਲੋਂ ਦਿੱਤਾ ਗਿਆ ਸੱਦਾ ਵੱਡੀ ਗੱਲ ਲੱਗਦੀ ਹੈ ਕਿ ਨਹੀਂ ਲੱਗਦੀ, ਇਹ ਇਹਨਾਂ ਦੀ ਆਪਣੀ ਸੋਚਣ ਸਮਝਣ ਦੀ ਗੱਲ ਆ। ਇਹ ਇਹਨੂੰ ਵੱਡੀ ਗੱਲ ਮੰਨਦੇ ਆ ਕਿ ਇਹਨੂੰ ਨਹੀਂ ਗੱਲ ਮੰਨਦੇ, ਇਹ ਇਹਨਾਂ ਨੇ ਆਪ ਦੇਖਣਾ ਹੈਗਾ। ਪਰ ਮੇਰਾ ਨਿੱਜੀ ਤੌਰ ਦੇ ਉੱਤੇ ਵਿਚਾਰ ਆ, ਚਲੋ ਹਨੀ ਸਿੰਘ ਨੂੰ ਵੀ ਬੇਨਤੀ ਹੈ ਤੇ ਕਰਨ ਔਜਲੇ ਨੂੰ ਖਾਸ ਕਰਕੇ ਬੇਨਤੀ ਆ, ਉਹਨੇ ਬਹੁਤ ਮਿਹਨਤ ਕੀਤੀ ਹੈ, ਸਾਨੂੰ ਇਸ ਗੱਲ ਦਾ ਪਤਾ। ਉਹਦੇ ਸਤਿਕਾਰਯੋਗ ਮਾਤਾ ਪਿਤਾ ਉਹਦੀ ਕਾਮਯਾਬੀ ਨੂੰ ਦੇਖਣ ਵਾਸਤੇ ਨਹੀਂ, ਸਾਨੂੰ ਇਸ ਗੱਲ ਦਾ ਪਤਾ। ਉਹਨੇ ਛੋਟੀ ਉਮਰ ਦੇ ਵਿੱਚ ਬਹੁਤ ਵੱਡਾ ਨਾਮਣਾ ਖੱਟਿਆ, ਸਾਨੂੰ ਇਸ ਗੱਲ ਦਾ ਪਤਾ। ਪਰ ਜੇ ਉਹ ਇਦਾਂ ਦੇ ਏਕੜ ਦੁੱਕੜ ਗਾਣੇ ਨਾ ਵੀ ਗਾਵੇ, ਉਹਦਾ ਸੌਦਾ ਵਿਕ ਰਿਹਾ ਹੁਣ, ਇਹ ਦੌਰ ਉਹਦਾ ਚੱਲ ਰਿਹਾ, ਤੇ ਜਦੋਂ ਦੌਰ ਚੱਲ ਰਿਹਾ ਤੇ ਫਿਰ ਆਪਾਂ ਨੂੰ ਉਹ ਊਟ ਪਟਾਂਗ ਦੀ ਗੱਲ ਕਰਨੀ ਮੇਰਾ ਖਿਆਲ ਲੋੜ ਨਹੀਂ। ਤੇ ਜੇਕਰ ਤੁਹਾਡੀ ਗੱਲ ਦਾ ਕੋਈ ਗਲਤ ਅਰਥ ਕੱਢ ਗਿਆ, ਤੁਹਾਨੂੰ ਇਹ ਲੱਗਦਾ ਜੀ ਕਿ ਇਹ ਤਾਂ ਗਲਤ ਅਰਥ ਕੱਢ ਲਿਆ, ਇੱਦਾਂ ਦੀ ਗੱਲ ਹੈ ਨਹੀਂ, ਉਹਦੇ ਬਾਰੇ ਤੁਰੰਤ ਹੀ ਸਪਸ਼ਟੀਕਰਨ ਦੇ ਦੇਣਾ ਚਾਹੀਦਾ। ਤੇ ਜਾਂ ਫਿਰ ਆਪਾਂ ਇਹ ਗੱਲ ਕਹੀਏ ਵੀ ਭਾਈ ਅੱਜ ਕੱਲ੍ਹ ਵਿਵਾਦ ਨਾਲ ਚੀਜ਼ ਵੱਧ ਚੱਲਦੀ ਹੈ, ਫਿਰ ਆਪਾਂ ਜਾਂ ਇਸ ਲਹਿਰ ਦੇ ਵਿੱਚ ਚੱਲਦੇ ਹਾਂ। ਬਹੁਤ ਸਾਰੇ ਲੋਕ ਆਪ ਭਸੂੜੀਆਂ ਖੜੀਆਂ ਕਰਦੇ ਆ, ਤੇ ਬਹੁਤ ਸਾਰੇ ਲੋਕਾਂ ਦੀਆਂ ਨਾ ਚਾਹੁੰਦਿਆਂ ਵੀ ਪਸੂੜੀਆਂ ਖੜੀਆਂ ਹੁੰਦੀਆਂ। ਸੋ ਵੇਹਨੇ ਭਾਈ ਕੀ ਬਣਦਾ। ਪਰ ਮੇਰੀ ਪੰਜਾਬ ਦੇ ਕਲਾਕਾਰਾਂ ਨੂੰ ਇੱਕ ਬੇਨਤੀ ਆ, ਇੱਥੋਂ ਦੁਨੀਆ ਤੋਂ ਚਲੇ ਸਾਰਿਆਂ ਨਹੀਂ ਜਾਣਾ। ਆ ਜਿਹੜੇ ਥੱਲੇ ਊਟ ਪਟਾਂਗ ਟਿੱਪਣੀਆਂ ਕਰਦੇ ਹੁੰਦੇ ਆ, ਤੁਹਾਨੂੰ ਕੀ ਪਤਾ, ਇਹ ਉਸਤਾਦ ਜੀ ਬਣਾ ਲੈਂਦੇ ਕਿਸੇ ਨੂੰ ਵੀ। ਇਹ ਜਿਹੜੇ ਵਾਹਿਯਾਤੀਏ ਲੋਕ ਹੁੰਦੇ ਆ, ਇਹ ਕਿਸੇ ਨੂੰ ਵੀ ਉਸਤਾਦ ਜੀ ਬਣਾ ਲੈਂਦੇ ਆ। ਮੈਂ ਇੱਕ ਵਾਰੀ ਕਿਤੇ ਇੰਟਰਵਿਊ ਕਰਦਾ ਸੀਗਾ ਤੇ ਕਹਿੰਦੇ ਜੀ ਉਸਤਾਦ ਜੀ ਦੇ ਬਾਰੇ ਵੀ ਫਲਾਣੇ ਬਾਰੇ, ਕਿਸੇ ਦਾ ਕੋਈ ਉਸਤਾਦ, ਕਿਸੇ ਦਾ ਕੋਈ ਉਸਤਾਦ, ਐਂ ਚੱਲ ਚੱਲ ਪਿਆ। ਮੈਂ ਕਿਹਾ ਜੀ ਜਿਹਨੇ ਤੁਹਾਨੂੰ ਟੀਚਰ ਆ ਜਿਹੜੇ ਤੁਹਾਡੇ, ਉਹ ਤੁਹਾਡੇ ਉਸਤਾਦ ਨਹੀਂ, ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਗੱਡੀਆਂ ਦੇ ਪਿੱਛੇ ਕਲਾਕਾਰਾਂ ਦੀਆਂ, ਫਿਲਮੀ ਕਲਾਕਾਰਾਂ ਦੀਆਂ ਫੋਟੋ ਲਾਉਂਦੇ ਆ, ਜਿਹੜੇ ਬਾਪੂ ਨੇ ਕਿਸ਼ਤਾਂ ਦੇਣੀਆਂ ਉਹਦੀ ਫੋਟੋ ਕਿਉਂ ਨਹੀਂ ਲਾਉਂਦੇ? ਜਿਹਨੇ ਤੁਹਾਨੂੰ ਕੰਮ ਸਿਖਾਇਆ ਹੁੰਦਾ, ਤੁਹਾਨੂੰ ਰੋਟੀ ਪਾਇਆ ਹੁੰਦਾ, ਤੁਸੀਂ ਉਹਦੀ ਫੋਟੋ ਕਿਉਂ ਨਹੀਂ ਲਾਉਂਦੇ? ਉਸਤਾਦ ਤੁਹਾਡਾ ਉਹ ਕਿਉਂ ਨਹੀਂ? ਤੁਹਾਡਾ ਤਾਂ ਉਸਤਾਦ ਡੂਢ ਕੁ ਸਾਲ ਬਾਅਦ ਬਦਲ ਜਾਂਦਾ। ਫਿਰ ਮੈਂ ਇੱਕ ਵਾਰੀ ਚੱਜ ਦਾ ਵਿਚਾਰ ਦੇ ਵਿੱਚ ਮੈਂ ਤੇ ਹਰਮਨ ਸਿੰਘ ਜੀ ਦੀ ਇੰਟਰਵਿਊ ਕੀਤੀ ਸੀ। ਉਹ ਕਲਾਕਾਰ ਨੂੰ ਅਸੀਂ ਸਵਾਲ ਕੀਤਾ ਵੀ ਤੂੰ ਗੰਦੇ ਗੀਤ ਵੀ ਗਾਏ ਆ, ਤੂੰ ਫਲਾਣੇ ਫਲਾਣੇ ਦੋ ਅਰਥੀ ਗੀਤ ਗਾਏ ਨਾ। ਉਹ ਕਹਿੰਦਾ ਬਾਈ ਜੀ ਸੁਣਦੇ ਹੀ ਲੋਕ ਇਹੋ ਜਿਹੇ ਆ, ਕੀ ਕਰੀਏ? ਮੈਂ ਉਹਨੂੰ ਕਿਹਾ ਸੀ ਵੀ ਲੋਕ ਤਾਂ ਨੀਲੀਆਂ ਫਿਲਮਾਂ ਵੀ ਦੇਖਦੇ, ਫਿਰ ਇੱਕ ਕਾਬ ਦੀ ਵੀ ਬਣਾ ਲਓ, ਲੋਕ ਤਾਂ ਬਹੁਤ ਕੁਝ ਪਸੰਦ ਕਰਦੇ ਆ। ਗੱਲ ਕੁੱਲ ਮਿਲਾ ਕੇ ਇਹ ਹੈ ਜੀ ਕਿ ਸਾਰਾ ਕੁਝ ਕਿਸੇ ਨੂੰ ਰੋਕਿਆ ਨਹੀਂ ਰੁਕਦਾ ਹੁੰਦਾ। ਕੁਝ ਕੁ ਗੱਲਾਂ ਨੈਤਿਕ ਤੌਰ ਦੇ ਉੱਤੇ ਫਰਜ਼ ਦੇ ਰੂਪ ਦੇ ਵਿੱਚ ਹੁੰਦੀਆਂ। ਇਹ ਗੱਲ ਸੱਚੀ ਆ ਕਿ ਸ਼ਰਾਬ ਦੇ ਠੇਕੇ ਅੱਧੀ ਰਾਤ ਤੋਂ ਬਾਅਦ ਤੱਕ ਖੁੱਲ੍ਹੇ ਰਹਿੰਦੇ ਤਾਂ ਸਭ ਤੋਂ ਪਹਿਲਾਂ ਸਵੇਰੇ ਖੁੱਲ੍ਹਦੇ ਆ, ਪਰ ਡੇਅਰੀ ਛੇਤੀ ਬੰਦ ਹੋ ਜਾਂਦੀ ਹੈ। ਪਰ ਡੇਅਰੀ ਦਾ ਤੇ ਦਾਰੂ ਦਾ ਮੁਕਾਬਲਾ ਨਹੀਂ ਨਾ ਕੋਈ ਹੈਗਾ। ਡੇਅਰੀ ਸਿਹਤ ਬਣਾਉਂਦੀ ਹੈ ਤੇ ਸ਼ਰਾਬ ਉਜਾੜਦੀ ਆ। ਤੁਸੀਂ ਆਪਣੀ ਵਿਰਾਸਤ ਨੂੰ ਉਜਾੜਨ ਵਾਲੇ ਪਾਸੇ ਆ ਕਿ ਉਹਨੂੰ ਸੰਭਾਲਣ ਵਾਲੇ ਪਾਸੇ, ਤੁਸੀਂ ਆਪ ਦੇਖਣਾ। ਇਸ ਵੇਲੇ ਦੇਖੋ ਜਿੰਨੇ ਕਲਾਕਾਰ ਚੰਗੇ ਆ ਉਹਨਾਂ ਦੇ ਵੀ ਤੀਹ ਦਿਨਾਂ ਦੇ ਵਿੱਚੋਂ ਪੱਚੀ ਦਿਨ ਪ੍ਰੋਗਰਾਮ ਹੁੰਦੇ ਆ। ਪਰ ਤੁਹਾਨੂੰ ਵਾਈਬ, ਤੁਸੀਂ ਵਾਈਬ ਦੀ ਕੀ ਪਰਿਭਾਸ਼ਾ ਕੱਢੀ ਹੈ, ਤੁਹਾਡੀ ਆਪਣੀ ਮਰਜ਼ੀ ਆ। Karan Aujla ਕਦੋਂ ਆਉਂਦੇ ਪੰਜਾਬ ਤੇ ਕਦੋਂ ਦਿੰਦੇ ਉੱਤਰ ਤੇ ਕੀ ਭੇਜਦੇ ਸੁਨੇਹਾ, ਤੇ ਹਨੀ ਸਿੰਘ ਇਸ ਗੱਲ ਨੂੰ ਕਿਹੜੇ ਪ੍ਰਸੰਗ ਦੇ ਵਿੱਚ ਲੈਂਦਾ ਜਾਂ ਲੈਂਦੇ ਆ, ਇਹ ਹੁਣ ਸਮਾਂ ਦੱਸੂਗਾ। ਪਰ ਮੇਰੀ ਫੇਰ ਬੇਨਤੀ ਆ, ਕਿਉਂਕਿ ਦੇਖੋ ਸਾਡਾ ਕੰਮ ਆ ਚੰਗਿਆਂ ਦੀ ਗੱਲ ਕਰਨਾ, ਚੰਗਿਆਂ ਦੀ ਹੀ ਅਸੀਂ ਇੰਟਰਵਿਊ ਬਹੁਤ ਗਿਣਤੀ ਵਾਰ ਕੀਤੀ ਆ, ਬਹੁਤੀ ਵਾਰ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਵੀ ਭਾਈ ਜੇ ਕਿਸੇ ਦੀ ਰੋਟੀ ਨਹੀਂ ਚੱਲਦੀ ਤਾਂ ਜਿਨ੍ਹਾਂ ਦੀ ਚੱਲਦੀ ਆ ਉਹ ਕਲਾਕਾਰ ਉਹਨਾਂ ਦੀ ਬਾਂਹ ਫੜ ਲੈਣ, ਤੇ ਜੇਕਰ ਕੋਈ ਚੰਗਾ ਗਾਉਂਦਾ ਤੇ ਆਪਾਂ ਆਪਦਾ ਫਰਜ਼ ਵੀ ਨਿਭਾਈਏ। ਚੰਗੇ ਕਲਾਕਾਰਾਂ ਦੀ ਵੀ ਕਮੀ ਨਹੀਂ, ਪਰ ਉਰਲੀਆਂ ਪਰਲੀਆਂ ਠੋਲੇ ਛੱਡਣ ਵਾਲੇ ਲੋਕ ਜਿਹੜੇ ਕਿ ਗਾਲਾਂ ਕੱਢਦੇ ਆ, ਅੱਜ ਕੱਲ੍ਹ ਤਾਂ ਨਸ਼ੇ ਦੀ ਗੱਲ ਸ਼ਰੇਆਮ ਕਰਦੇ ਵੀ ਯਾਰ ਤੇਰਾ ਤਾਂ ਚਿੱਟਾ ਪੀਂਦਾ, ਸਹੇਲੀ ਨੂੰ ਮੈਂ ਐਂ ਕਰ ਲੈਂਦਾ ਹੁੰਨਾ, ਅਯਾਸ਼ੀ ਐਂ ਹੁੰਦੀ ਆ। ਮਤਲਬ ਸਮਾਜ ਅਯਾਸ਼ਾਂ ਦੀ ਮੰਡੀ ਬਣ ਗਿਆ, ਮਤਲਬ ਸਮਾਜ ਨਸ਼ੇੜੀਆਂ ਦੀ ਮੰਡੀ ਬਣ ਗਿਆ, ਸਮਾਜ ਵਾਹਿਯਾਤ ਲੋਕਾਂ ਦੀ ਮੰਡੀ ਬਣ ਰਿਹਾ। ਇਹਦਾ ਮਤਲਬ ਇਹ ਆ, ਜੇ ਨਹੀਂ ਇਹਦਾ ਮਤਲਬ ਤਾਂ ਫਿਰ ਆਵਾਜ਼ਾਂ ਉੱਠਣੀਆਂ ਚਾਹੀਦੀਆਂ ਸੀ। ਮੈਨੂੰ ਚੇਤਾ ਚੰਗੀ ਤਰ੍ਹਾਂ ਇੱਕ ਵਾਰੀ ਇਸਤਰੀ ਜਾਗਰਤੀ ਮੰਚ ਦੇ ਵੱਲੋਂ ਪੰਜਾਬ ਦੇ ਉਹਨਾਂ ਚਾਰ ਪੰਜ ਕਲਾਕਾਰਾਂ ਦੇ ਘਰਾਂ ਦਫ਼ਤਰਾਂ ਦੇ ਮੂਹਰੇ ਧਰਨੇ ਲਾਏ ਗਏ ਸੀ ਜਿਹੜੇ ਕਲਾਕਾਰਾਂ ਨੇ ਵਾਹਿਯਾਤ ਗੱਲਾਂ ਉਸ ਵੇਲੇ ਕੀਤੀਆਂ ਸੀ। ਪਰ ਉਹ ਗੱਲਾਂ ਗੱਲਾਂ ਰਹਿ ਗਈਆਂ, ਉਹ ਕਿਹੜਾ ਹਟੇ ਆ, ਫਿਰ ਉਹ ਵਿਚਾਰੀਆਂ ਹਟ ਗਈਆਂ, ਸਤਿਕਾਰਯੋਗ ਨੇ ਭੈਣਾਂ ਉਹ।
ਆਜੋ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਏ, ਜ਼ਿੰਮੇਵਾਰੀਆਂ ਸਮਝੀਏ। ਇਹ ਗੱਲਾਂ ਕਿਸੇ ਦੇ ਕਹਿਣ ਤੇ ਨਹੀਂ ਹੁੰਦੀਆਂ, ਇਹ ਗੱਲਾਂ ਆਪਣੇ ਫਰਜ਼ ਦੇ ਰੂਪ ਦੇ ਵਿੱਚ ਹੁੰਦੀਆਂ। ਅਸੀਂ ਪੈੜ ਕਿਹੋ ਜਿਹੀ ਛੱਡ ਕੇ ਜਾਂਦੇ ਹਾਂ। ਬਲਵੰਤ ਗਾਰਗੀ ਨੇ ਲਿਖਿਆ ਕਿ ਮਸ਼ਹੂਰ ਤੇ ਮਹਾਨ ਹੋਣ ਦੇ ਵਿੱਚ ਫਰਕ ਹੁੰਦਾ। ਮਸ਼ਹੂਰ ਤੁਸੀਂ ਦੋ ਚਾਰ ਊਟ ਪਟਾਂਗ ਗੱਲਾਂ ਕਰਕੇ ਕੁਝ ਵੀ ਹੋ ਸਕਦੇ ਆ, ਮਹਾਨ ਹੋਣ ਦੇ ਲਈ ਤੁਹਾਨੂੰ ਆਖਰੀ ਸਾਹ ਤੱਕ ਕਈ ਵਾਰੀ ਘਾਲਣਾ ਘਾਲਣੀ ਪੈਂਦੀ ਆ। ਲੋਕ ਬਹੁਤ ਕੁਝ ਸੁਣਦੇ ਆ, ਲੋਕ ਲੁੱਚ ਕੜੁੱਚ ਵੱਧ ਦੇਖਦੇ ਆ, ਗੰਦ ਨੂੰ ਲੋਕ ਵੱਧ ਪਸੰਦ ਕਰਦੇ ਆ, ਯੂਥ ਦਾ ਵੱਡਾ ਹਿੱਸਾ ਤਾਂ ਵੱਧ ਪਸੰਦ ਕਰਦਾ, ਪਰ ਆਪਾਂ ਇਕੱਲਾ ਯੂਥ ਲਈ ਥੋੜ੍ਹੀ ਆ। ਯੂਥ ਨੇ ਵੀ ਤਾਂ ਭਾਪੇ ਦੀ ਜੇਬ ਪੱਟ ਕੇ ਫੇਰ ਹੀ ਤੁਹਾਡਾ ਸ਼ੋਅ ਦੇਖਣਾ, ਤੇ ਆਪਾਂ ਭਾਪੇ ਬਾਰੇ ਵੀ ਸੋਚਣਾ। ਬੇਨਤੀ ਆ ਕਿ ਸਾਰੇ ਵਰਗਾਂ ਬਾਰੇ ਸੋਚਿਆ ਜਾਵੇ। ਚੰਗੇ ਕਲਾਵਾਨ ਲੋਕ ਆ ਜਿਹੜੇ, ਉਹਨਾਂ ਨੂੰ ਮੁਹੱਬਤ ਦੇਈਏ, ਉਹਨਾਂ ਦੇ ਵੀ ਪੀਪੇ ਦੇ ਵਿੱਚ ਆਟਾ ਰਵੇ, ਤੇ ਜਿਨ੍ਹਾਂ ਦਾ ਸਿੱਕਾ ਚੱਲਦਾ ਭਾਈ ਉਹ ਆਪਣੇ ਫਰਜ਼ਾਂ ਨੂੰ ਹੋਰ ਸ਼ਿੱਦਤ ਨਾਲ ਨਿਭਾਉਣ, ਇਹ ਸਮੇਂ ਦੀ ਲੋੜ ਆ।